ਲੋਕ ਕਹਿੰਦੇ ਸ਼ਾਇਦ ਸਰਕਾਰੀ ਸਕੂਲਾਂ 'ਚ ਇਹ ਐਵੇਂ ਨੇ। ਆ ਅੰਕਲ ਦੀ ਗੱਲ ਬਜ਼ੁਰਗਾਂ ਦੀ ਦੋਨਾਂ ਦੀ ਸੁਣਨੀ ਹੈ। ਇਹ ਦੋਨੋਂ ਬਜ਼ੁਰਗ ਇਸ ਸਕੂਲ ਦੇ ਪੜ੍ਹੇ ਹੋਏ ਨੇ।
ਮੈਂ ਵੀ ਇੱਥੇ ਪੜ੍ਹਿਆ, ਮੇਰਾ ਬੇਟਾ ਵੀ ਇੱਥੇ ਪੜ੍ਹਿਆ। ਅਗਰ ਸਕੂਲ ਅੱਛਾ ਚੱਲਦਾ ਹੁੰਦਾ ਤਾਂ ਮੈਂ ਪੋਤੇ ਨੂੰ ਵੀ ਇੱਥੇ ਪੜ੍ਹਾਉਣਾ ਸੀ।
ਆ ਇੱਥੇ ਦੇ ਪੜ੍ਹੇ ਹੋਏ ਬੰਦੇ ਦੇਖੋ, ਜੀਐਨਈ ਦੇ ਪ੍ਰਿੰਸੀਪਲ, ਇੰਡਸਟਰੀਅਲਿਸਟ ਸਾਰੇ।
ਆ ਬਜ਼ੁਰਗਾਂ ਦੀ ਉਹ ਬਸ ਆਪਾਂ ਸ਼ਰਮ ਕਰਨੀ ਹੈ, ਇਹ ਬਜ਼ੁਰਗਾਂ ਦੀ ਉਹ ਸ਼ਰਮ ਕਰਨੀ। ਇਹਨਾਂ ਕਰਕੇ ਇਹਨਾਂ ਨੂੰ ਸਮਰਪਿਤ ਕਰਦੀ ਆ ਕਿ ਜਲਦੀ ਤੋਂ ਜਲਦੀ ਇਹਨੂੰ ਚਲਾ ਲਈਏ। ਇੰਨੀ ਉਹ ਗੱਲ ਆ, ਇਹਦੇ ਵਿੱਚ ਕੋਈ ਪੋਲਿਟਿਕਸ ਨਹੀਂ, ਕੋਈ ਗੱਲ ਨਹੀਂ। ਦੇਖੋ, ਅਸੀਂ ਕੋਈ ਹੇਠੂ ਨਹੀਂ ਕਿਸੇ ਦੀ, ਇਹਨੂੰ ਚਲਾਓ।
ਫਰਨੀਚਰ ਦਿਓ ਬਸ।
ਲੋਕਾਂ ਨੇ ਜਿਹਦੀ ਸਰਕਾਰ ਬਣਾਈ ਹੁੰਦੀ ਉਹਦੇ ਕੋਲ ਮੈਂਡੇਟ ਹੁੰਦਾ ਵੇ।
ਅਸੀਂ ਸਹਿਯੋਗ ਕਰਾਂਗੇ,
ਅਸੀਂ ਬਣਾ ਕੇ ਆਪਣੇ ਵੇਲੇ ਇਹ ਖੜਾ ਕਰਤਾ, ਸਭ ਕੁਝ ਕਰਤਾ, ਹੁਣ ਚਲਾ ਤਾਂ ਲਓ ਤੇ ਮੂਹਰੇ ਹੋ ਕੇ ਚਲਾਓ। ਸਾਰਾ ਸਾਰੇ ਸਾਡੀ ਸਭ ਸਹਿਯੋਗ ਕਰਨਗੇ, ਸਾਡੀ ਪਾਰਟੀ ਵਾਲੇ ਵੱਧ ਤੋਂ ਵੱਧ ਸਹਿਯੋਗ ਕਰਨਗੇ।
ਅਸੀਂ ਸਹਿਯੋਗ ਕਰਾਂਗੇ।
ਦੇਖੋ ਕਮਾਲ ਦੀਆਂ ਗੱਲਾਂ ਕਿਵੇਂ ਹੁੰਦੀਆਂ। ਅੰਕਲ ਆਪਣੇ ਬਾਰੇ ਦੱਸਣਗੇ ਵੀ ਜਦੋਂ ਇਹ ਸਕੂਲ ਸੀਗੀ ਬਿਲਡਿੰਗ ਢਹਿਣ ਤੋਂ ਪਹਿਲਾਂ ਥੋੜੀ ਜਿਹੀ ਵੀ ਲੋਕ ਕਹਿੰਦੇ ਸ਼ਾਇਦ ਸਰਕਾਰੀ ਸਕੂਲਾਂ 'ਚ ਇਹ ਐਵੇਂ ਨੇ। ਆ ਅੰਕਲ ਦੀ ਗੱਲ ਬਜ਼ੁਰਗਾਂ ਦੀ ਦੋਨਾਂ ਦੀ ਸੁਣਨੀ ਹੈ। ਇਹ ਦੋਨੋਂ ਬਜ਼ੁਰਗ ਇਸ ਸਕੂਲ ਦੇ ਪੜ੍ਹੇ ਹੋਏ ਨੇ। ਅੰਕਲ ਤੁਸੀਂ ਪਹਿਲਾਂ।
ਮੈਂ ਇਸ ਸਕੂਲ ਦੇ ਵਿੱਚ ਪੜ੍ਹਿਆ, ਟੈਂਥ ਕੀਤੀ ਹੈ ਜੀ ਇੱਥੇ। ਉਸ ਤੋਂ ਬਾਅਦ ਫਿਰ ਮੈਂ ਗੌਰਮੈਂਟ ਕਾਲਜ ਪੜ੍ਹਿਆ। ਉੱਥੇ ਮੈਂ ਈਵਨਿੰਗ ਕਾਲਜ ਦੇ ਵਿੱਚ ਬੀਏ ਕੀਤੀ। ਫਿਰ ਮੈਂ ਉਸੇ ਕਾਲਜ 'ਚ, ਗੌਰਮੈਂਟ ਕਾਲਜ ਦੇ ਵਿੱਚ ਹੀ ਮੈਂ ਐਮਏ ਇਕਨੋਮਿਕਸ ਕੀਤੀ ਉੱਨੀ ਸੌ ਪਚੱਤਰ ਦੇ ਵਿੱਚ।
ਸਾਡੇ ਜਨਮ ਵੇਲੇ। ਤੇ ਤੁਹਾਡਾ ਤੁਸੀਂ ਵੀ, ਤੁਹਾਡੇ ਬੇਟੇ ਵੀ ਉਰੇ ਪੜ੍ਹੇ?
ਮੇਰਾ ਮੈਂ ਮੈਂ ਵੀ ਇੱਥੇ ਪੜ੍ਹਿਆ, ਮੇਰਾ ਬੇਟਾ ਵੀ ਇੱਥੇ ਪੜ੍ਹਿਆ। ਅਗਰ ਸਕੂਲ ਅੱਛਾ ਚੱਲਦਾ ਹੁੰਦਾ ਤਾਂ ਮੈਂ ਪੋਤੇ ਨੂੰ ਵੀ ਇੱਥੇ ਹੀ ਪੜ੍ਹਾਉਣਾ ਸੀ।
ਆ ਅੰਕਲ ਨੇ, ਇਹਨਾਂ ਦੇ ਭਰਾ ਜੀਐਨਈ ਦੇ ਪ੍ਰਿੰਸੀਪਲ ਇੱਥੇ ਦੇ ਪੜ੍ਹੇ ਹੋਏ ਸੀ, ਆਪ principal principal retire ਹੋਏ ਨੇ।
ਜੀ professor ਜੀ, principal principal ਪ੍ਰਿੰਸੀਪਲ ਰਿਟਾਇਰ ਹੋਏ ਨੇ, ਇਹ ਪੜ੍ਹ ਕੇ ਇੱਥੋਂ
ਜੀਐਨਏ ਤੇ ਪੜ੍ਹ ਕੇ ਇੱਥੋਂ ਗਏ।
ਪੜ੍ਹ ਕੇ ਇੱਥੋਂ ਗਏ ਜੀ।
ਗਏ। ਜੀਐਨਈ ਕਾਲਜ ਚੋਂ ਸਾਰਾ ਨਕਸ਼ਾ ਉਹਨਾਂ ਨੇ ਬਣਾਇਆ।
ਆ ਨਕਸ਼ਾ ਉਹਨਾਂ ਨੇ ਬਣਵਾਇਆ। ਇਹਨਾਂ ਦੇ ਭਾਈ ਸਾਹਿਬ ਨੇ ਨਕਸ਼ਾ, ਹਾਂ,
ਜਿਹੜਾ ਆਪਾਂ ਗੱਲ ਕਰ ਰਹੇ ਸੀ ਗੇਟ ਤੇ ਵੀ ਉਹਨਾਂ ਨੇ ਆਪ ਬਣਾ ਕੇ ਦਿੱਤਾ।
ਹਾਂ ਆਪ।
ਗੁਆਂਢ ਘਰ ਸੀ, ਉਹ ਕੈਨੇਡਾ ਚਲੇ ਗਏ, ਇਹ ਇੱਥੇ ਰਹਿੰਦੇ ਨੇ।
ਹਾਂ ਹਾਂ
ਉਹਨਾਂ ਨੂੰ ਕਿਹਾ, ਮੈਂ ਕਿਹਾ ਅੰਕਲ ਨਕਸ਼ਾ ਤੁਸੀਂ ਡਿਜ਼ਾਈਨ ਕਰਾਓ। ਮੈਂ ਨਕਸ਼ਾ ਹੀ ਉਹਨਾਂ ਤੋਂ ਡਿਜ਼ਾਈਨ ਕਰਵਾਇਆ ਸੀ,
that's why ਵੀ ਉਹ ਕਹਿ ਰਹੇ ਸੀ ਨਾ ਬਈ ਇੱਥੇ ਲੋੜ ਟਿਊਬਾਂ ਦੀ ਵੀ ਲੋੜ ਨਹੀਂ।
ਕੋਈ ਗਲਤ ਕੰਮ ਨਾ ਹੋਵੇ
ਲੋੜ ਨਹੀਂ ਹੈ ਜੀ ਟਿਊਬਾਂ ਦੀ।
ਨਾ। ਤੇ ਜੀ ਸਾਰਾ ਨਕਸ਼ਾ ਉਹਨਾਂ ਨੇ ਤਿਆਰ ਕਰਾਇਆ, ਇੱਥੇ ਪੜ੍ਹੇ ਸੀ।
ਬਾਹਰੋਂ ਰੋਸ਼ਨੀ ਇੰਨੀ ਆਉਂਦੀ ਆ, ਟਿਊਬਾਂ ਦੀ ਲੋੜ ਹੀ ਨਹੀਂ ਹੈ।
ਹਾਂ।
ਮੈਂ ਠੇਕੇਦਾਰ ਨੂੰ ਕਹਿੰਦਾ, ਮੈਂ ਕਿਹਾ ਨਕਸ਼ਾ ਅੰਕਲ ਨਕਸ਼ਾ ਤਿਆਰ ਕਰ
ਆ ਤੁਸੀਂ ਆ ਖੜੇ ਹੀ ਆ ਹੁਣ, ਦੇਖੋ ਜਾਣਨਾ ਹੈ ਕਿੰਨਾ ਜਾਣਾ।
ਹੈ। ਦੇਖੋ ਲਾਈਟ
ਹਵਾ
ਬਿਨਾਂ ਲਾਈਟ ਤੋਂ ਇੱਥੇ ਵੀ ਰੋਸ਼ਨੀ ਹੈ, ਬਿਨਾਂ ਲਾਈਟ ਤੋਂ।
ਹਵਾ ਚ ਇੱਥੇ ਕੋਈ ਲਾਈਟ ਨਾ ਹੋਵੇ।
ਚਾਹੇ ਇੱਥੇ ਵੀ ਪੜ੍ਹਿਆ ਲਿਖਿਆ ਜਾ ਸਕਦਾ ਹੈ, ਇੰਨੀ ਰੋਸ਼ਨੀ ਹੈ, ਕੁਝ ਵੀ ਪੜ੍ਹਨਾ ਹੋਵੇ।
ਇੱਥੇ ਦੇ ਪੜ੍ਹੇ ਹੋਏ ਬੰਦੇ ਦੇਖੋ, ਜੀਐਨਈ ਦੇ ਪ੍ਰਿੰਸੀਪਲ, ਇੰਡਸਟਰੀਅਲਿਸਟ ਸਾਰੇ।
ਤੇ ਅੱਜ ਅੱਜ ਇਹ ਬ- ਬਦਕਿਸਮਤੀ ਆ ਇਹਦਾ ਇਹ
ਅਸੀਂ ਤਾਂ
ਇੱਕ
ਬੋਰਡ ਬੰਦ ਪਿਆ ਜੀ,
ਅਸੀਂ ਤਾਂ ਕਮਿਟਮੈਂਟ ਕਰੀ
ਇੱਕ ਇੱਕ ਨਾ
ਬੰਦ ਪਿਆ।
ਪਰ
ਆਪਣਾ ਡਾਕਟਰ ਆ ਇੱਥੇ ਆਪਣਾ, ਕੀ ਕਹਿੰਦੇ ਹੁੰਦੇ ਆ, ਆਹ ਗਿੱਲ ਚੌਂਕ 'ਚ, ਕੀ ਨਾਮ ਦੰਦਾਂ ਦੰਦਾਂ ਦਾ ਡਾਕਟਰ ਆ ਉਹ ਉਹ ਮੈਂ ਗੁਪਤਾ, ਉਹ ਕਹਿੰਦਾ ਮੈਂ ਤੁਹਾਡੇ ਸਕੂਲ 'ਚ ਪੜ੍ਹਿਆ, ਗਵਰਨਮੈਂਟ ਸੀਨੀਅਰ ਮਾਡਲ ਸਕੂਲ 'ਚ, ਅੱਜ ਡਾਕਟਰ ਆ, ਬਹੁਤ ਵਧੀਆ ਡਾਕਟਰ ਆ ਦੰਦਾਂ ਪੈਟਰੋਲ ਪੰਪ ਦੇ ਨਾਲ।
ਜੈਮਲ ਸਿੰਘ ਜੈ ਨਹੀਂ, ਪੈਟਰੋਲ ਪੰਪ ਦੇ ਨਾਲ ਹੀ ਉਹਨਾਂ ਦੀ ਦੁਕਾਨ। ਗੁਪਤਾ ਗੁਪਤਾ।
ਮੈਂ ਮੈਂ ਕੁਛ ਨਹੀਂ ਕਹਿੰਦਾ, ਆ ਬਜ਼ੁਰਗਾਂ ਦੀ ਉਹ ਬਸ ਆਪਾਂ ਸ਼ਰਮ ਕਰਦੇ, ਇਹ ਬਜ਼ੁਰਗਾਂ ਦੀ ਉਹ ਸ਼ਰਮ ਕਰਦੇ, ਇਹਨਾਂ ਕਰਕੇ ਹੀ ਇਹਨਾਂ ਨੂੰ ਸਮਰਪਿਤ ਕਰਦੀ ਆ ਕਿ ਜਲਦੀ ਤੋਂ ਜਲਦੀ ਇਹਨੂੰ ਚਲਾ ਦਈਏ। ਇੰਨੀ ਉਹ ਗੱਲ ਆ, ਇਹਦੇ ਵਿੱਚ ਕੋਈ ਪੋਲਿਟਿਕਸ ਨਹੀਂ, ਕੋਈ ਗੱਲ ਨਹੀਂ। ਬਸ ਇਹ ਆ ਵੀ ਇਹਨੂੰ ਤੁਸੀਂ ਸ਼ੁਰੂਆਤ ਕਰੋ, ਕਿਉਂਕਿ ਅੱਜ ਬਜ਼ੁਰਗਾਂ ਦੇ ਮੈਂ ਦੇਖਿਆ ਖੁਸ਼ੀ ਮੂੰਹਾਂ ਤੇ ਆ ਗਈ ਵੀ ਸ਼ਾਇਦ ਕੁਛ ਨਾ ਕੁਛ ਹੁਣ ਹੋਊ। ਯਾਰ ਬੱਚੇ ਆਉਣਗੇ, ਲੋਕਾਂ ਦੇ ਚਹਿਲ ਪਹਿਲ ਉਰੇ ਹੋਊਗੀ। ਕੀ ਕਿਉਂ ਕਿਉਂ ਤਾਲੇ ਲਾਏ ਹੋਏ?
ਅਸਲ ਗੱਲ ਇਹਦੇ ਚ ਇੱਕ ਹੋਰ ਗੱਲ ਵੀ ਹੈ ਜੀ, ਜਿਹੜੇ ਪਹਿਲੇ ਪੀਟੀਆਈ ਦੇ ਆਪਣੇ ਇੱਥੇ ਦੇ ਚੇਅਰਮੈਨ ਸੀ ਸਰਦਾਰ ਦੀਦਾਰ ਸਿੰਘ, ਹੁਣ ਇੱਥੋਂ ਫੈਕਟਰੀ ਸ਼ਿਫਟ ਕਰਕੇ ਲੈ ਗਏ।
ਖੋਲੋ ਤਾਲੇ।
ਹੁਣ ਵੀ ਉਹਨਾਂ ਨੂੰ ਐਜੂਕੇਸ਼ਨ ਡਿਪਾਰਟਮੈਂਟ ਫੋਨ ਕਰਦਾ, ਉਹ ਆਨੇ ਬਹਾਨੇ ਕੀ ਵੀ ਫਰਨੀਚਰ ਇੱਥੇ ਆ ਜਾਏ। ਮਤਲਬ ਜੇ ਵਿਧਾਇਕ ਸਾਹਿਬ ਇੱਥੇ ਆ ਕੇ ਗੇੜਾ ਮਾਰ ਕੇ ਉਹ ਆ ਕੇ ਬਹਿ ਜਾਣ ਜੀ, ਲੋਕਾਂ ਨੂੰ ਕਹਿਣ ਵੀ ਸਾਡੇ ਕੋਲ ਨਹੀਂ ਹੈਗਾ ਪੈਸਾ, ਸਹਿਯੋਗ ਕਰੋ, ਲੋਕ ਪੈਸੇ ਦੇ ਦੇਣਗੇ, ਸਮਾਨ ਆ ਜਾਏਗਾ, ਖੁੱਲੇ ਨਹੀਂ ਹੈ।
ਤੇ ਕਿੱਡੀ ਕੁ ਬੜੀ ਗੱਲ ਆ, ਉਰੇ Ludhiana ਏ।
ਉਹ ਡਿਪਾਰਟਮੈਂਟ ਦੇ ਬੰਦੇ ਪੀਟੀਏ ਨੂੰ ਸਾਨੂੰ ਫੋਨ ਕਰਦੇ। ਮੈਂ ਕਿਹਾ ਜੀ ਕ੍ਰੈਡਿਟ ਕਾਰਡ ਅਗਲੇ ਨੇ ਕ੍ਰੈਡਿਟ ਕਾਰਡ ਲੈਣਾ, ਉਹ ਆ ਕੇ ਨਾਲ ਬਹਿ ਜਾਏ, ਸਾਨੂੰ ਨਾਲ ਲਵੇ, ਅਸੀਂ ਸਮਾਨ ਦੇਵਾਂਗੇ ਕੋਲੋਂ, ਅਸੀਂ ਸਮਾਨ ਕੋਲੋਂ ਦੇਵਾਂਗੇ।
ਅੱਜ
ਐਮਐਲਏ ਸਾਹਿਬ ਬਹਿ ਜਾਣ, ਮੈਂ ਪਹਿਲਾਂ ਇਕਵੰਜਾ ਹਜ਼ਾਰ ਆਪਣੀ ਜੇਬ ਚੋਂ ਦਊਂਗਾ, ਫਿਰ ਇਕੱਠੇ ਕਰਾਉਂਗਾ।
ਵਾਹ।
ਫਿਰ ਸਾਰੇ ਇਕੱਠੇ ਕਰਾਂਗੇ, ਸਾਰੇ ਇਕੱਠੇ ਕਰਾਂਗੇ।
ਆ ਕੇ ਤਾਂ ਖੜਨ, ਫਿਰ ਇਕੱਠੇ ਕਰਾਂਗੇ। ਉਹ ਕਹਿਣ ਸਾਡੇ ਕੋਲ ਫਰਨੀਚਰ ਹੈ ਨਹੀਂਗਾ, ਪਹਿਲਾਂ ਇਕਵੰਜਾ ਹਜ਼ਾਰ ਆਪਣੀ ਜੇਬ ਚੋਂ ਦਊਂਗਾ, ਫਿਰ ਇਕੱਠਾ ਕਰਾਉਂਗਾ।
ਪੈਸੇ ਦੀ ਕੋਈ ਕਮੀ ਨਹੀਂ ਹੈ, ਸਿਰਫ ਗਵਰਨਮੈਂਟ ਹਾਂ ਕਰ ਦੇਵੇ, ਆ ਜਾਣ ਨਾਲ।
ਕੰਮ ਕਰਨਾ ਉਹ ਆਦੇ ਇਹ ਵਿਧਾਇਕ ਦੀ ਡਿਊਟੀ ਬਣਦੀ।
ਮੇਰਾ ਦੋਸਤ ਇੱਕ ਕਹਿ ਰਿਹਾ ਵੀ ਮੈਨੂੰ ਦੇ ਦਿਓ, ਮੈਂ ਚਲਾ ਦੂੰ ਪੀਟੀਏ ਵਾਲਾ, ਮੈਨੂੰ ਦੇ ਦਿਓ ਸਰ, ਮੈਂ ਚਲਾ ਦੂੰ।
ਕਿਸੇ ਅਫਸਰ ਦੇ ਕਹੇ, ਕਿਸੇ ਅਫਸਰ ਦੇ ਕਹੇ ਕਿਸੇ ਪੀਟੀਏ ਦੇ ਇਲਾਕੇ ਦੇ ਬੰਦੇ ਨੇ ਨਹੀਂ ਕਿਸੇ ਨੂੰ ਫਰਨੀਚਰ ਲਈ ਪੈਸੇ ਦੇਣੇ। ਸਮਝੋ ਮੇਰੀ ਗੱਲ। ਹੁਣ ਸਰਕਾਰ ਨੂੰ ਉਹਨਾਂ ਨੂੰ ਇਹ ਲੱਗਦਾ ਪੋਲੀਟੀਸ਼ੀਅਨਾਂ ਨੂੰ ਵੀ ਸਾਡੀ ਹੇਠੀ ਹੋਊਗੀ ਵੀ ਜੇ ਅਸੀਂ ਲੋਕਾਂ ਨੂੰ ਕਹਾਂਗੇ ਫਰਨੀਚਰ ਦਿਓ।
ਨਹੀਂ ਨਹੀਂ, ਦੇਖੋ ਅਸੀਂ ਕੋਈ ਹੇਠੀ ਨਹੀਂ ਕਿਸੇ ਦੀ, ਇਹਨੂੰ ਚਲਾਓ।
ਹਾਂ ਬਸ
ਲੋਕਾਂ ਨੇ ਜਿਹਦੀ ਸਰਕਾਰ ਬਣਾਈ ਹੁੰਦੀ ਹੈ ਉਹਦੇ ਕੋਲ ਮੈਂਡੇਟ ਹੁੰਦਾ ਵੇ।
ਅਸੀਂ ਸਹਿਯੋਗ ਕਰਾਂਗੇ,
ਅਸੀਂ ਬਣਾ ਕੇ ਆਪਣੇ ਵੇਲੇ ਇਹ ਖੜਾ ਕਰਤਾ, ਸਭ ਕੁਝ ਕਰਤਾ, ਹੁਣ ਚਲਾ ਤਾਂ ਲਓ ਤੇ ਮੂਹਰੇ ਹੋ ਕੇ ਚਲਾਓ। ਸਾਰਾ ਸਾਰੇ ਸਾਡੀ ਸਭ ਸਹਿਯੋਗ ਕਰਨਗੇ, ਸਾਡੀ ਪਾਰਟੀ ਵਾਲੇ ਵੱਧ ਤੋਂ ਵੱਧ ਸਹਿਯੋਗ ਕਰਨਗੇ।
ਅਸੀਂ ਸਹਿਯੋਗ ਕਰਾਂਗੇ।
ਧੰਨਵਾਦ।
ਉਹ ਐਮ ਅਫਸਰ ਨੂੰ ਕੌਣ ਕੀ ਦਵਾ ਲੈ ਜੀ ਕੋਈ ਉਹ ਸਿੱਧੀ ਗੱਲ ਉਹ ਹਾਂ ਕਾਹਦੀ ਪੋਲਿਟਿਕਸ।
ਨਹੀਂ, ਸਕੂਲ 'ਚ ਕੋਈ ਪੋਲਿਟਿਕਸ ਨਹੀਂ ਯਾਰ। ਇਹ ਆ ਦੇਖੋ ਕਿੱਡੀ ਕਿੱਡੀ ਮਿੱਟੀ।
ਉਹ ਵੀ ਇੱਥੇ ਇੱਥੇ ਨਾਲ
ਉਹ ਵੀ ਆ
ਇਹਦਾ ਆਪਰੇਸ਼ਨ ਬਸ ਬੈਕ ਸਾਈਡ ਤੇ ਵੀ ਇੰਨੀ ਜਗ੍ਹਾ।